ਹਾਂਜੀ, ਅੱਜ ਗੱਲ ਕਰਦੇ ਹਾਂ ਕਿ ਜ਼ਿੰਦਗੀ ਕੀ ਚੀਜ਼ ਹੈ। ਮੈਨੂੰ ਨਾ ਬੜੀ ਹੈਰਾਨੀ ਹੁੰਦੀ ਹੈ ਜਦੋਂ ਮੈਂ ਬਹੁਤ ਲੋਕਾਂ ਨੂੰ, ਵੱਡਿਆਂ ਨੂੰ ਇਹ ਕਹਿੰਦੇ ਸੁਣਦਾ ਗਾ ਕਿ ਜ਼ਿੰਦਗੀ ਤਾਂ ਇੱਦਾਂ ਹੁੰਦੀ ਹੈ, ਜ਼ਿੰਦਗੀ ਤਾਂ ਇਹ ਹੁੰਦੀ ਹੈ। ਮਤਲਬ ਹਰੇਕ ਆਪਣੇ ਜਿਹੜੇ ਆਪਣੇ ਵੈਸੇ ਵੀ ਆਪਣੇ ਥੋੜ੍ਹਾ ਜਿਹਾ ਜੱਜਮੈਂਟਸ ਦੇਣ ਦੀ ਬਹੁਤ ਆਦਤ ਆ ਲੋਕਾਂ ਨੂੰ, ਹੈ ਨਾ, ਅਤੇ ਸਟਰੋਂਗਲੀ ਆਪਣੇ ਓਪੀਨੀਅਨ ਦੇਣ ਦੀ। ਚਲੋ ਓਪੀਨੀਅਨ ਦੇਣਾ ਇੱਕ ਸਹੀ ਗੱਲ ਆ ਕਿ ਆਪਦਾ ਵਿਚਾਰ ਰੱਖੋ ਕਿ ਮੈਂ ਇੱਦਾਂ ਸਮਝਦਾ ਅਤੇ ਫਿਰ ਉਹਦੇ 'ਤੇ ਚਰਚਾ ਕਰੋ, ਪਰ ਇੱਕ ਆਪਣੀ ਜੱਜਮੈਂਟ ਦੇਣੀ ਕਿ ਨਹੀਂ ਜੀ ਆਹ ਚੀਜ਼ ਤਾਂ ਇੱਦਾਂ ਹੀ ਆ, ਹੈ ਨਾ, ਉਹ ਮਾੜੀ ਗੱਲ ਆ। ਸੋ ਆਪਣੇ ਬਹੁਤ ਲੋਕ ਇੱਦਾਂ ਕਹਿ ਦਿੰਦੇ ਆ ਕਿ ਜ਼ਿੰਦਗੀ ਤਾਂ ਆਹ ਹੈ, ਜ਼ਿੰਦਗੀ ਤਾਂ ਇੱਦਾਂ ਜੀਅ ਜਾਂਦੀ ਹੈ। ਮੈਂ 17 ਕੁ ਸਾਲ ਦਾ ਸੀਗਾ, ਮੇਰੇ ਫਾਦਰ ਐਕਸਪਾਇਰ ਹੋ ਗਏ, ਹੈ ਨਾ, ਅਤੇ ਮੈਂ ਉਸ ਤੋਂ ਬਾਅਦ ਬਹੁਤ ਮੈਨੂੰ ਮੌਕਾ ਮਿਲਿਆ ਵੱਡੇ ਲੋਕਾਂ 'ਚ ਬਹਿਣ ਦਾ, ਹੈ ਨਾ, ਜਿੱਦਾਂ ਦੇ ਆਪਣੇ ਰੀਤ ਰਿਵਾਜ ਆ, ਜਿੱਦਾਂ ਦਾ ਆਪਣਾ ਸਮਾਜ ਆ, ਰਿਸ਼ਤੇਦਾਰਾਂ 'ਚ ਬਹਿਣ ਦਾ। ਜਾਂ ਮੈਂ ਇੱਕ ਚੀਜ਼ ਤੋਂ ਬਹੁਤ ਫੈਡ ਅਪ ਹੁੰਦਾ ਸੀ ਜਦੋਂ ਹਰੇਕ ਬੰਦਾ, ਸਪੋਜ਼ ਕਰੋ ਮੈਂ 10 ਬੰਦਿਆਂ 'ਚ ਬੈਠਾ, ਉਹ ਦਸੇ ਬੰਦਿਆਂ ਦੀ ਜ਼ਿੰਦਗੀ ਅਲੱਗ ਆ, ਹੈ ਨਾ, ਅਤੇ ਉਹ ਦਸੇ ਬੰਦੇ ਜ਼ਿੰਦਗੀ ਦੀਆਂ ਅਲੱਗ ਡੈਫੀਨੇਸ਼ਨਸ ਦਿੰਦੇ ਆ, ਅਤੇ ਉਹ ਦਸੇ ਇੱਕ ਦੂਜੇ ਨੂੰ ਬੇਵਕੂਫ ਸਮਝਦੇ ਆ। ਉਹਨਾਂ ਨੂੰ ਲੱਗਦਾ ਗਾ ਕਿ ਮੈਨੂੰ ਹੀ ਪਤਾ ਜ਼ਿੰਦਗੀ ਕੀ ਚੀਜ਼ ਆ। ਕੋਈ ਵੀ ਇੱਕ ਬੰਦਾ ਜ਼ਿੰਦਗੀ ਬਾਰੇ ਨਹੀਂ ਦੱਸ ਸਕਦਾ, ਇੱਕ ਬਹੁਤ ਵੱਡੀ ਚੀਜ਼ ਆ, ਹੈ ਨਾ। ਅਤੇ ਆਪਾਂ ਤਾਂ ਇੱਕ ਜਿਹੜਾ ਪੂਰਾ ਯੂਨੀਵਰਸ ਆ, ਉਹ 'ਚ ਇੱਕ ਆਪਣੀ ਧਰਤੀ ਆ ਜਿਹੜੀ ਉਹ ਇੱਕ ਬਿੰਦੀ ਜਿੱਡੀ ਕੁ ਆ, ਹੈ ਨਾ, ਅਤੇ ਉਹ ਧਰਤੀ 'ਤੇ ਆਪਾਂ ਸੋਚ ਲਓ ਕਿੰਨੇ ਲੋਕ ਅੱਗੇ, ਹੈ ਨਾ, ਅਤੇ ਕਿੰਨੇ ਜਾਨਵਰ, ਪਸ਼ੂ ਪੰਛੀ। ਅਤੇ ਜ਼ਿੰਦਗੀ ਬਣਦੀ ਆ ਬੰਦੇ ਦੇ ਹਾਲਾਤਾਂ ਤੋਂ। ਪਹਿਲੀ ਗੱਲ ਤਾਂ ਬੰਦਾ ਕਿਹੋ ਜਿਹੇ ਜੀਨਸ ਨਾਲ ਲੈ ਕੇ ਪੈਦਾ ਹੁੰਦਾ, ਹੈ ਨਾ, ਕਿਹੋ ਜਿਹੇ ਹਾਲਾਤਾਂ 'ਚੋਂ ਪੈਦਾ ਹੁੰਦਾ, ਕਿਹੋ ਜਿਹੇ ਹਾਲਾਤਾਂ 'ਚੋਂ ਵੱਡਾ ਹੁੰਦਾ, ਕੀ ਉਹਦੇ 'ਤੇ ਬੀਤਦੀਆਂ, ਕੀ ਉਹ ਸਿੱਖਦਾ, ਕੀ ਉਹ ਨਹੀਂ ਸਿੱਖਦਾ, ਇਹ ਗੱਲਾਂ ਤੋਂ ਜ਼ਿੰਦਗੀ ਅੱਗੇ ਜਾ ਕੇ ਬਣਦੀ ਆ। ਅਤੇ ਹਰ ਇੱਕ ਬੰਦੇ ਦਾ ਜ਼ਿੰਦਗੀ ਜਿਉਣ ਦਾ ਢੰਗ ਅਲੱਗ ਹੋ ਜਾਂਦਾ। ਕਿਵੇਂ? ਕਿਉਂਕਿ ਜਿਹੋ ਜਿਹੇ ਉਹ ਹਾਲਾਤਾਂ 'ਚ ਰਿਹਾ ਹੁੰਦਾ, ਹੈ ਨਾ, ਉਹਨੂੰ ਉੱਦਾਂ ਸਰਵਾਈਵ ਕਰਨ ਲਈ ਉਹਨਾਂ ਹਾਲਾਤਾਂ 'ਚ ਜਿੱਦਾਂ ਦਾ ਉਹ ਹੈਗਾ, ਆਪਾਂ ਕਹਿ ਦਿੰਦੇ ਹਾਂ ਕਿ ਯਾਰ ਫਲਾਣਾ ਬੰਦੇ ਨੂੰ ਤਾਂ ਅਕਲ ਨਹੀਂ, ਜੀਣ ਦੀ ਅਕਲ ਨਹੀਂ, ਉਹ ਵਧੀਆ ਨਹੀਂ ਹੈਗਾ। ਉਹਨੂੰ ਜਿੱਦਾਂ ਉਹ ਜੀ ਰਿਹਾ ਨਾ, ਕਿਉਂਕਿ ਜਿਹੜੇ ਇੱਕ ਸਰਵਾਈਵਲ ਸਕਿੱਲ ਆ, ਇੱਕ ਬਚਣ ਦੀ ਜਿਹੜੀ ਆਪਣੀ ਕਲਾ ਇਨਸਾਨ 'ਚ ਜਾਂ ਕਿਸੇ ਵੀ ਜਾਨਵਰ 'ਚ, ਪਸ਼ੂ ਪੰਛੀ 'ਚ, ਹੈ ਨਾ, ਉਹ ਕੁਦਰਤ ਪਾ ਕੇ ਭੇਜਦੀ ਹੈ। ਅਤੇ ਆਪਣੀ ਜਿੱਦਾਂ ਦੀ ਜ਼ਿੰਦਗੀ ਰਹੀ, ਆਪਾਂ ਉੱਦਾਂ ਹੀ ਬਚਣਾ, ਠੀਕ ਆ। ਅਤੇ ਉਹ ਜ਼ਿੰਦਗੀ ਤੋਂ ਬਚਣ ਲਈ ਆਪਾਂ ਨੂੰ ਅਲੱਗ-ਅਲੱਗ ਤਰੀਕੇ ਆਪਣਾ ਦਿਮਾਗ, ਆਪਣੀ ਆਤਮਾ ਜਾਂ ਆਪਣਾ ਔਰਾ ਜਾਂ ਆਪਾਂ ਨੂੰ ਕੁਦਰਤ ਆਪੇ ਹੀ ਦਿੰਦੀ ਆ, ਠੀਕ ਆ। ਹੁਣ ਇੱਕ ਬੱਚਾ ਉਹ ਬਹੁਤ ਸੋਹਣੇ ਮਾਹੌਲ 'ਚ ਪਲਿਆ ਨਾ, ਬਹੁਤ ਪ੍ਰੋਟੈਕਟਿਵ ਮਾਹੌਲ 'ਚ, ਠੀਕ ਆ, ਉਹਨੂੰ ਲੱਗਦਾ ਕਿ ਜ਼ਿੰਦਗੀ ਇੰਨੀ ਸੋਹਣੀ ਆ, ਹੈ ਨਾ, ਉਹ ਜ਼ਿੰਦਗੀ ਨੂੰ ਉਸ ਨਜ਼ਰੀਏ ਨਾਲ ਦੇਖਦਾ, ਮੇਬੀ ਉਹ ਬਹੁਤ ਪੋਜ਼ੀਟਿਵ ਹੋ ਜਾਂਦਾ ਹੈ ਨਾ। ਅਤੇ ਇੱਕ ਬੱਚਾ ਉਹ ਬਹੁਤ ਮਾੜੇ ਮਾਹੌਲ 'ਚ ਪਲਿਆ, ਠੀਕ ਆ, ਤੇ ਉਹਨੂੰ ਲੱਗਣ ਲੱਗ ਜਾਂਦਾ ਕਿ ਜ਼ਿੰਦਗੀ ਤਾਂ ਬਹੁਤ ਕੁੱਤੀ ਚੀਜ਼ ਆ, ਬਹੁਤ ਭੈੜੀ ਚੀਜ਼ ਆ ਜ਼ਿੰਦਗੀ, ਤੇ ਉਹ ਨੈਗੇਟਿਵ ਵੀ ਬਹੁਤ ਹੋ ਜਾਂਦਾ, ਠੀਕ ਹੈ। ਇੱਕ ਬੱਚਾ, ਉਹਨੇ ਚੰਗਿਆਈ ਵੀ ਦੇਖੀ ਜ਼ਿੰਦਗੀ 'ਚ ਤੇ ਬੁਰਾਈ ਵੀ ਦੇਖੀ, ਠੀਕ ਹੈ, ਬੈਲੈਂਸ ਰਹਿੰਦਾ। ਉਹ ਪੋਜ਼ੀਟਿਵ ਵੀ ਹੁੰਦਾ ਜਿੱਥੇ ਪੋਜ਼ੀਟਿਵ ਹੋਣਾ, ਜਿੱਥੇ ਨੈਗੇਟਿਵ ਹੋਣਾ ਉਹ ਉੱਥੇ ਨੈਗੇਟਿਵ ਵੀ ਹੁੰਦਾ, ਠੀਕ ਆ। ਤੇ ਉਹਦੇ ਲਈ ਜ਼ਿੰਦਗੀ ਉੱਦਾਂ ਹੀ ਆ, ਉਹਦੇ ਲਈ ਜ਼ਿੰਦਗੀ ਉਤਾਰ ਚੜ੍ਹਾਅ ਵਾਲੀ ਹੁੰਦੀ ਆ ਕਿ ਜ਼ਿੰਦਗੀ ਚੰਗੀ ਵੀ ਹੋ ਸਕਦੀ ਆ, ਜ਼ਿੰਦਗੀ ਮਾੜੀ ਵੀ ਹੋ ਸਕਦੀ ਆ, ਹੈ ਨਾ। ਤੇ ਇਸ ਲਈ ਹਰੇਕ ਬੰਦਾ ਆਪਦੇ ਦਿਮਾਗ ਨਾਲ, ਆਪਦੀ ਸੋਚ ਨਾਲ ਆਪਦਾ ਦੇਖਦਾ, ਹੈ ਨਾ। ਹਾਂ, ਇੱਕ ਗਰੁੱਪ ਬਣ ਸਕਦਾ। ਫਰਜ਼ ਕਰੋ ਕਿਸੇ ਦੀ, ਮੈਂ ਆਪਦੀ ਜ਼ਿੰਦਗੀ 'ਚ ਬਹੁਤ ਉਤਾਰ ਵੀ ਦੇਖਿਆ, ਚੜ੍ਹਾਅ ਵੀ ਦੇਖਿਆ, ਹੈ ਨਾ, ਤੇ ਬਹੁਤ ਡਿੱਗੇ ਵੀ ਹਾਂ, ਬਹੁਤ ਉੱਠੇ ਵੀ ਹਾਂ। ਤੇ ਹਾਂ, ਇਹ ਹੋ ਸਕਦਾ ਕਿ ਮੈਨੂੰ ਮੇਰੇ ਵਰਗੇ ਬੰਦੇ ਮਿਲਣ, ਅਸੀਂ 5-10 ਬੰਦੇ, ਹੈ ਨਾ, ਕਿਤੇ ਬੈਠੀਏ, ਮੈਂ ਉਹਨਾਂ ਤੋਂ, ਅਸੀਂ ਗਰੁੱਪ, ਅਸੀਂ ਡਿਸਕਸ਼ਨ ਕਰ ਸਕਦੇ ਹਾਂ, ਅਸੀਂ ਚੰਗੀਆਂ ਮਾੜੀਆਂ ਚੀਜ਼ਾਂ ਇੱਕ ਦੂਜੇ ਤੋਂ ਲੈ ਸਕਦੇ ਹਾਂ। ਮਾੜੀਆਂ ਆਪਾਂ ਲੈਣੀਆਂ ਨਹੀਂ ਤੇ ਚੰਗੀਆਂ ਆਪਾਂ ਲੈਣੀਆਂ, ਹੈ ਨਾ। ਤੇ ਉਵੇਂ ਮੈਂ ਇੱਕ ਬਹੁਤ ਪੋਜ਼ੀਟਿਵ ਪਰਸਨ ਹਾਂ, ਹੈ ਨਾ, ਮੈਂ ਉਹਦੇ ਤੋਂ ਸਿੱਖ ਸਕਦਾ ਕਿ ਲਾਈਫ ਨੂੰ, ਕਿ ਹਾਂ, ਹੋ ਸਕਦਾ ਮੇਰਾ ਪਹਿਲਾਂ ਮਾੜਾ ਟਾਈਮ ਸੀ, ਠੀਕ ਆ, ਹੁਣ ਮੇਰਾ ਚੰਗਾ ਟਾਈਮ ਆ ਗਿਆ, ਠੀਕ ਆ, ਤੇ ਮੈਂ ਜ਼ਿੰਦਗੀ ਨੂੰ ਚੰਗੇ ਤਰੀਕੇ ਨਾਲ ਜਿਉਣਾ, ਠੀਕ ਆ, ਤੇ ਮੈਂ ਉਹਦੇ ਤੋਂ ਚੰਗੇ ਪੁਆਇੰਟਸ ਲੈ ਸਕਦਾ, ਪੋਜ਼ੀਟਿਵਿਟੀ, ਮੈਂ ਆਪਦੇ ਦੇਖਣ ਦਾ ਨਜ਼ਰੀਆ ਬਦਲ ਸਕਦਾ ਚੀਜ਼ਾਂ ਨੂੰ। ਤੇ ਉਵੇਂ ਹੀ ਮੈਂ ਕਿਸੇ ਮਾੜੇ ਬੰਦੇ ਨਾਲ ਬੈਠੂੰਗਾ ਜਿਹਨੇ ਜ਼ਿੰਦਗੀ 'ਚ ਵਿਚਾਰੇ ਨੇ ਨੈਗੇਟਿਵਿਟੀ ਦੇਖੀ ਆ, ਹੈ ਨਾ, ਜਿਹਨੇ ਬਹੁਤ ਬੁਰੇ ਹਾਲਾਤ ਦੇਖੇ ਨੇ। ਜੇ ਮੈਂ ਉਹਦੇ ਨਾਲ ਜ਼ਿਆਦਾ ਬੈਠੂੰਗਾ, ਹੈ ਨਾ, ਮੈਨੂੰ ਹੋ ਸਕਦਾ ਮੈਂ ਜਿਹੜੀਆਂ ਮੇਰੀ ਜ਼ਿੰਦਗੀ 'ਚ ਬਲੈਸਿੰਗਸ ਨੇ, ਰੱਬ ਦੀਆਂ ਬਖਸ਼ਿਸ਼ਾਂ ਨੇ, ਹੈ ਨਾ, ਮੈਂ ਉਹਨਾਂ ਨੂੰ ਇਗਨੋਰ ਹੀ ਕਰਨ ਲੱਗ ਜਾਂ, ਮੈਂ ਉਹਨਾਂ 'ਚੋਂ ਵੀ ਦੁਖੀ ਲੱਭੀ ਜਾਵਾਂ, ਹੈ ਨਾ। ਸੋ ਇਹ ਚੀਜ਼ਾਂ ਦਾ ਅਸਰ ਪੈਂਦਾ, ਸੰਗਤ ਦਾ ਅਸਰ ਪੈਂਦਾ।